ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨਰੇਸ਼ ਦੁੱਗਲ ਅਤੇ ਉਹਨਾਂ ਦੀ ਪੂਰੀ ਟੀਮ, ਮਹਿਲਾ ਵਿੰਗ ਦੇ ਪ੍ਰਧਾਨ ਸ਼੍ਰੀ ਰੇਖਾ ਅਗਰਵਾਲ ਜੀ ਉੱਥੇ ਪਹੁੰਚ ਕੇ ਭਗਤ ਸਿੰਘ ਦੀ ਜਿਹੜੀ ਕਿ ਅੱਜ ਮੂਰਤੀ ਤੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਨਾਲ।
ਤੇ ਭਗਤ ਸਿੰਘ ਤੇਰੀ ਸੋਚ ਤੇ ਸ਼ਹੀਦ ਭਗਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ ਅਮਰ ਰਹੇ।
ਹਾਂ ਸਰ, ਅੱਜ ਦੇ ਦਿਹਾੜੇ ਤੇ ਵਿਸ਼ੇਸ਼ ਤੌਰ ਤੇ ਅੱਜ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ, ਅ, ਕਾਂ- ਅ, ਜ਼ਿਲ੍ਹਾ ਕਾਂਗਰਸ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਹੋਏ?
ਸਭ ਤੋਂ ਪਹਿਲਾਂ ਮੈਂ ਜਿਲਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ, ਆਪਣੇ ਸਾਰੇ ਹੀ ਸਾਥੀਆਂ ਵੱਲੋਂ ਸ਼ਹੀਦ ਭਗਤ ਸਿੰਘ ਜੀ ਨੇ ਜੋ ਆਜ਼ਾਦੀ ਦੀ ਲੜਾਈ 'ਚ ਆਪਣੀ ਜਵਾਨੀ 'ਚ ਕੁਰਬਾਨੀਆਂ ਦੇ ਕੇ ਸਾਡਾ ਦੇਸ਼ ਹਿੰਦੁਸਤਾਨ ਆਜ਼ਾਦ ਕਰਾਇਆ, ਉਹ ਅੱਜ ਇਸ ਉਮਰ 'ਚ ਵੀ ਇੱਕ ਸੌ ਸਤਾਰਾਂ ਸਾਲ ਦੇ ਹੈ, ਪਰ ਉਹ ਅਮਰ ਨੇ, ਅੱਜ ਵੀ ਸਾਡੇ ਦਿਲਾਂ 'ਚ ਜਿਉਂਦੇ ਨੇ। ਸਵੇਰੇ ਵੀ ਮੈਂ ਪਹਿਲਾਂ ਇੱਕ ਫੰਕਸ਼ਨ ਸੀ ਸਾਡਾ ਭੁਪਿੰਦਰ ਰੋਡ ਪਾਰਕ ਤੇ, ਉੱਥੇ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਕੇ ਆਏ ਹਾਂ। ਅੱਜ ਹਰ ਸਾਲ ਦੀ ਤਰ੍ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਰੇ ਸਾਥੀ, ਚਾਹੇ ਬਲਾਕ ਪ੍ਰਧਾਨ ਨੇ, ਚਾਹੇ ਕੌਂਸਲ ਸਾਥੀ ਨੇ, ਚਾਹੇ ਮਹਿਲਾ ਕਾਂਗਰਸ ਹੈ, ਯੂਥ ਕਾਂਗਰਸ ਹੈ, ਸੇਵਾ ਦਲ ਹੈ, O C cell, O B C cell, B C, S C cell, ਹੋਰ ਵਰਕਰ ਸਾਹਿਬਾਨ ਅੱਜ ਆਏ ਨੇ। ਸਾਡੇ ਦਿਲਾਂ 'ਚ ਉਹਨਾਂ ਨੇ ਜੋ ਸਾਡੇ ਤੇ ਸਾਨੂੰ ਆਜ਼ਾਦੀ ਦਵਾ ਕੇ ਸਾਡੇ ਤੇ ਸਾਡੇ ਸਾਡੇ ਤੇ ਔਰ ਸਾਡੀ ਆਉਣ ਵਾਲੀ ਪੁਸ਼ਤਾਂ ਤੇ, ਜਨਰੇਸ਼ਨ ਤੇ ਸਾਡੇ ਨੂੰ ਤੇ ਅਹਿਸਾਨ ਕਰਿਆ, ਅਸੀਂ ਜਿੰਨਾ ਵੀ ਮਰਜ਼ੀ ਕਰ ਲਈਏ, ਅਸੀਂ ਉਹਨਾਂ ਦਾ ਅਹਿਸਾਨ ਨਹੀਂ ਤਾਰ ਸਕਦੇ।
ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ, ਇਹਨਾਂ ਨੇ ਇਹਨਾਂ ਸ਼ਹੀਦਾਂ ਨੂੰ ਜ਼ਿੰਦਾ ਕੀਤਾ ਹੋਇਆ ਹੈ, ਜ਼ਿੰਦਾ ਰੱਖਿਆ ਹੋਇਆ ਆਮ ਲੋਕਾਂ ਦੇ।
ਹਾਂਜੀ, ਅੱਜ ਸਾਰੀ ਕਾਂਗਰਸ ਵੱਲੋਂ ਤੇ ਮਹਿਲਾ ਕਾਂਗਰਸ ਪਟਿਆਲਾ ਵੱਲੋਂ ਅਸੀਂ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਫੁੱਲ ਦੇ ਸ਼ਰਧਾ ਭੇਂਟ ਕਰਨ ਆਏ ਹਾਂ। ਇਸ ਵਿੱਚ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਤੇ ਉਹਨਾਂ ਦੇ ਲਈ ਜੋ ਵੀ ਉਹਨਾਂ ਦੇ ਦਿੱਤੇ ਹੋਏ ਆਜ਼ਾਦੀ ਲਈ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਸਾਨੂੰ ਇੱਕ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਦਾ ਮੌਕਾ ਮਿਲਿਆ। ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਆਪਣੇ ਬੱਚਿਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਕੁਰਬਾਨੀਆਂ ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ। ਇਸ ਤਰ੍ਹਾਂ ਉਹਨਾਂ ਦੀ ਇਹਨਾਂ ਨੂੰ ਅਸੀਂ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਂਟ ਅਰਪਣ ਕਰਦੇ ਹਾਂ। ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ ਚੰਗੇ ਕੰਮਾਂ ਦੇ ਲਈ। ਜਿਵੇਂ ਅੱਜ ਕੱਲ੍ਹ ਚੱਲ ਰਿਹਾ ਕਿ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਕੋਈ ਨਸ਼ੇ, ਕੋਈ ਕਿਸ ਤਰ੍ਹਾਂ ਦੇ ਗਲਤ ਰਸਤਿਆਂ 'ਚ ਪਏ ਹੋਏ ਆ, ਚੋਰੀਆਂ, ਕੋਈ ਡਕੈਤੀ, ਕੋਈ ਸਮਗਲਰ, ਕੁਛ ਨਾ ਕੁਛ ਗਲਤ ਰਸਤਿਆਂ 'ਤੇ ਬੱਚੇ ਚੱਲ ਰਹੇ ਨੇ। ਉਹਨਾਂ ਨੂੰ ਇਹੀ ਅਪੀਲ ਹੈ ਕਿ ਦੇਖੋ, ਇੱਕ ਇਹ ਵੀ ਸ਼ਹੀਦ ਭਗਤ ਸਿੰਘ ਸੀਗੇ ਜਿਨ੍ਹਾਂ ਨੇ ਦੇਸ਼ ਦੇ ਲਈ ਕਿੱਡੀ ਵੱਡੀ ਫਾਂਸੀ ਦੇ ਉੱਤੇ ਝੂਲ ਗਏ, ਉਹਨਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਅਤੇ ਆਪਣੀ ਜਾਨ ਦੀ ਸ਼ਹਾਦਤ ਦਿੱਤੀ। ਇਸ ਕਰਕੇ ਸਾਰੇ ਯੂਥ ਨੂੰ ਅਪੀਲ ਹੈ ਕਿ ਵੀ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣ।
ਮੈਡਮ, ਨਸ਼- ਨਸ਼ੇ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਬਹੁਤ ਨਸ਼ਾ ਵੱਧ ਰਿਹਾ, ਨੌਜਵਾਨਾਂ ਦੀ ਕਈਆਂ ਦੀ ਮੌਤਾਂ ਹੋ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਦੇਖੋ ਸਰਕਾਰ ਹੈ ਜਿਹੜੀ ਹੁਣ ਪੰਜਾਬ 'ਚ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਕਿ ਕਹਿੰਦੀ ਹੁੰਦੀ ਸੀ ਅਸੀਂ ਨਸ਼ੇ ਨੂੰ ਹਫ਼ਤੇ 'ਚ ਖਤਮ ਕਰ ਦਾਂਗੇ, ਅਸੀਂ ਐਵੇਂ ਕਰਾਂਗੇ, ਬਲਕਿ ਉਹ ਬਿਲਕੁਲ ਹੀ ਉਲਟਾ ਹੋ ਗਿਆ। ਹੁਣ ਪੰਜਾਬ ਦੇ ਵਿੱਚ ਨਸ਼ਾ ਗਲੀਆਂ ਦੇ ਵਿੱਚ, ਈਵਨ ਕਿ ਸਾਡੇ ਘਰ ਦੇ ਕੋਲ ਜਾਓ, ਕਿਸੇ ਮੁਹੱਲੇ ਦੇ ਵਿੱਚ ਵੀ ਜਾਓ, ਗਲੀਆਂ ਦੇ ਵਿੱਚ ਆਮ ਨਸ਼ਾ ਵਿਕ ਰਿਹਾ ਇਹ। ਅਤੇ ਇਸ 'ਤੇ ਹੀ ਸਰਕਾਰ ਨੂੰ ਅਪੀਲ ਕਰਾਂਗੇ ਕਿ ਇਹ 'ਤੇ ਕੰਟਰੋਲ ਕਰੋ ਅਤੇ ਬੱਚਿਆਂ ਦੇ ਭਵਿੱਖ।